ਅੰਮ੍ਰਿਤਾ ਪ੍ਰੀਤਮ ਦਾ ਬਹੁਤ ਹੀ ਮਸ਼ਹੂਰ ਨਾਵਲ ਪਿੰਜਰ, ਜਿਸ ਉੱਤੇ ਇੱਕ ਹਿੰਦੀ ਫਿਲਮ ਵੀ ਫਿਲਮਾਈ ਜਾ ਚੁੱਕੀ ਹੈ। ਸੋ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ ਭਾਗ ਦਰ ਭਾਗ ਪੰਜਾਬੀ ਨਾਵਲ ਪਿੰਜਰ ਦਾ ਭਾਗ ਇੱਕ ਸਾਂਝਾ ਕਰਦੀ ਹਾਂ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਸ਼ੁਰੂ ਕਰਦੇ ਹਾਂ ਜੀ ਨਾਵਲ। ਉੱਨੀ ਸੌ ਪੈਂਤੀ ਵਿੱਚ ਸਲੇਟੀ ਰੰਗਾ ਦਿਨ ਸੀਗਾ। ਬੋਰੀ ਦੇ ਇੱਕ ਟੋਟੇ ਨੂੰ ਪੈਰਾਂ ਹੇਠ ਲੈ ਕੇ ਪੂਰੋ ਮਟਰ ਕੱਢਦੀ ਪਈ ਸੀ। ਉਂਗਲਾਂ ਵਿੱਚ ਨੱਪੇ ਹੋਏ ਮਟਰ ਦਾ ਮੂੰਹ ਖੋਲ੍ਹ ਕੇ ਜਦੋਂ ਉਹਨੇ ਦਾਣਿਆਂ ਨੂੰ ਮੁੱਠ ਵਿੱਚ ਸਰਕਾਣਾ ਚਾਹਿਆ, ਇੱਕ ਸੁੰਡੀ ਚਿੱਟੀ ਜਿਹੀ ਉਹਦੇ ਅੰਗੂਠੇ ਨਾਲ ਲੱਗ ਗਈ, ਜਿਵੇਂ ਕਿਸੇ ਦਾ ਪੈਰ ਚਿੱਕੜ ਨਾਲ ਭਰੇ ਪਰਾਤੇ ਹੋਏ ਟੋਏ ਵਿੱਚ ਜਾ ਪਵੇ। ਪੂਰੋ ਨੂੰ ਇੱਕ ਕਰੀਚ ਆਈ। ਹੱਥ ਨੂੰ ਛੰਡ ਕੇ ਉਹਨੇ ਸੁੰਡੀ ਨੂੰ ਪਰੇ ਸੁੱਟ ਦਿੱਤਾ ਤੇ ਆਪਣੇ ਦੋਹਾਂ ਹੱਥਾਂ ਨੂੰ ਆਪਣੇ ਦੋਹਾਂ ਗੋਡਿਆਂ ਵਿੱਚ ਘੁੱਟ ਲਿਆ। ਭਰੇ ਹੋਏ ਮਟਰ, ਕੱਢੇ ਹੋਏ ਦਾਣੇ ਤੇ ਖਾਲੀ ਛਿੱਲਾਂ ਪੂਰੋ ਦੇ ਮੂੰਹ ਅੱਗੇ ਖਿੱਲਰੀਆਂ ਰਹੀਆਂ। ਜੋੜੇ ਹੋਏ ਗੋਡਿਆਂ ਵਿੱਚੋਂ ਹੱਥ ਕੱਢ ਕੇ ਉਹਨੇ ਆਪਣੇ ਕਲੇਜੇ ਨੂੰ ਨੱਪ ਲਿਆ ਸੀਗਾ। ਪੂਰੋ ਨੂੰ ਲੱਗਾ ਸਿਰ ਤੋਂ ਲੈ ਕੇ ਪੈਰਾਂ ਤੀਕਰ ਉਹਦਾ ਪਿੰਡਾ ਮਟਰਾਂ ਦੀ ਉਸ ਫਲੀ ਵਾਂਗਣ ਸੀਗਾ, ਜਿਸ ਦੇ ਅੰਦਰ ਮਟਰਾਂ ਦੇ ਸੁੱਚੇ ਦਾਣਿਆਂ ਦੀ ਥਾਂ ਇੱਕ ਗਲੀਜ਼ ਸੁੰਡੀ ਪਲਦੀ ਪਈ ਸੀ। ਪੂਰੋ ਨੂੰ ਆਪਣੇ ਸਾਰੇ ਅੰਗਾਂ ਨਾਲ ਕਰਹਿਤ ਆ ਗਈ ਸੀ। ਉਸ ਦਾ ਜੀਅ ਕੀਤਾ ਆਪਣੇ ਪੇਟ ਵਿੱਚ ਪਲਦੀ ਪਈ ਸੁੰਡੀ ਨੂੰ ਉਹ ਛੰਡ ਦੇਵੇ, ਆਪਣੇ ਪਿੰਡੇ ਨਾਲੋਂ ਝਾੜ ਦੇਵੇ, ਇਸ ਤਰ੍ਹਾਂ ਜਿਵੇਂ ਕੋਈ ਨਹੁੰਆਂ ਵਿੱਚੋਂ ਅੜਾ ਕੇ ਚੁਭੇ ਹੋਏ ਕੰਡੇ ਨੂੰ ਕੱਢ ਦਿੰਦਾ ਏ, ਜਿਸ ਤਰ੍ਹਾਂ ਕੋਈ ਚੰਬੜੇ ਹੋਏ ਭਖੜੇ ਨੂੰ ਲਾਹ ਦਿੰਦਾ ਏ, ਜਿਸ ਤਰ੍ਹਾਂ ਕੋਈ ਚੁਮਟੇ ਹੋਏ ਚਿੱਚੜ ਨੂੰ ਤੋੜ ਦਿੰਦਾ ਆ, ਜਿਸ ਤਰ੍ਹਾਂ ਕੋਈ ਲੱਗੀ ਹੋਈ ਜੋਕ ਨੂੰ ਧਰੂ ਸੁੱਟਦਾ ਆ। ਪੂਰੋ ਸਾਹਮਣੀ ਕੰਧ ਵੱਲ ਤੱਕਦੀ ਪਈ ਸੀ। ਬੀਤੇ ਹੋਏ ਦਿਨ ਇੱਕ ਇੱਕ ਕਰਕੇ ਉਸ ਦੇ ਅੱਗੋਂ ਲੰਘਣ ਲੱਗ ਪਏ। ਪੂਰੋ ਗੁਜਰਾਤ ਦੇ ਪਿੰਡ ਛੱਤੋਵਾਣੀ ਦੀ ਪਿੰਡ ਦੇ ਸ਼ਾਹਾਂ ਦੀ ਧੀ ਸੀਗੀ। ਸ਼ਾਹ ਜਿਹੜੇ ਚਿਰ ਹੋਇਆ ਸ਼ਾਹ ਨਹੀਂ ਸਨ ਰਹੇਗੇ, ਪਰ ਫਿਰ ਵੀ ਸ਼ਾਹ ਅਖਵਾਉਂਦੇ ਰਹੇ ਸਨ। ਦਿਨਾਂ ਦੇ ਫੇਰ ਨਾਲ ਸ਼ਾਹਾਂ ਦੇ ਉਸ ਘਰ ਦਾ ਇਹ ਹਾਲ ਹੋ ਗਿਆ ਕਿ ਉਹਨਾਂ ਦੇ ਦੇਗਬਰਿਆਂ ਤੇ ਵਲਟੋਹਿਆਂ ਵਰਗੇ ਵੱਡੇ ਵੱਡੇ ਭਾਂਡੇ ਵੀ ਵਿਕਣ ਲੱਗ ਪਏ। ਉਹ ਭਾਂਡੇ ਜਿਨ੍ਹਾਂ ਉੱਤੇ ਉਹਨਾਂ ਦੇ ਵੱਡੇ ਵਡੇਰਿਆਂ ਦੇ ਨਾਂ ਖੁਦੇ ਹੋਏ ਸਨ। ਜਿਉਂਦੀ ਜਾਗਦੀ ਇਸ ਨਮੋਸ਼ੀ ਤੋਂ ਬਚ ਕੇ ਪੂਰੋ ਦਾ ਪਿਓ ਤੇ ਚਾਚਾ ਆਪਣਾ ਪਿੰਡ ਛੱਡ ਕੇ ਸਿਆਮ ਤੁਰ ਗਏ ਸਨ। ਉੱਥੇ ਉਹਨਾਂ ਦੇ ਦਿਨ ਝੰਬਦੇ ਹੀ ਪਰਤ ਪਏ ਸੀਗੇ। ਪੂਰੋ ਉਦੋਂ ਭੱਜੀ ਫਿਰਦੀ ਸੀ ਤੇ ਉਹਦੀ ਮਾਂ ਦੇ ਕੁੱਛੜ ਇੱਕ ਮੁੰਡਾ ਸੀਗਾ। ਉਜੜੇ ਹੋਏ ਸ਼ਾਹਾਂ ਦਾ ਟੱਬਰ ਫਿਰ ਆਪਣੇ ਪਿੰਡ ਛੱਤੋਆਣੀ ਆਇਆ। ਪੂਰੋ ਦੇ ਪਿਓ ਨੇ ਆਪਣੇ ਗਹਿਣੇ ਪਿਆ ਹੋਇਆ ਕੋਠਾ ਛੁਡਵਾਇਆ ਤੇ ਆਪਣੇ ਵਡਕਿਆਂ ਦੇ ਨਾਂ ਦੀ ਲਾਜ ਰੱਖੀ ਸੀ। ਭਾਵੇਂ ਉਹਦੇ ਪਿਓ ਨੂੰ ਇੱਕ ਨਵਾਂ ਕੋਠਾ ਉਸਾਰਨ ਲਈ ਵੀ ਇਸ ਤੋਂ ਘੱਟ ਪੈਸੇ ਖਰਚਣੇ ਪੈਂਦੇ, ਪਰ ਉਸ ਨੇ ਅੰਨ੍ਹੇਵਾਹ ਲੱਗੀ ਹੋਈ ਵਿਆਜ ਦਾ ਵੀ ਕਿਆਸ ਨਾ ਕੀਤਾ ਤੇ ਇੱਕ ਵਾਰ ਦੰਦਾਂ ਹੇਠ ਜੀਭ ਧਰ ਕੇ ਆਪਣੇ ਵੱਡਿਆਂ ਦੀ ਰੱਖ ਵਿਖਾਈ ਸੀਗੀ। ਦਾਣੇ ਪੱਠੇ ਤੇ ਹੋਰ ਇੱਕ ਨਿੱਕ ਸੁੱਕ ਸਾਂਭ ਸਿੱਕਰ ਕੇ ਉਹ ਫਿਰ ਸਿਆਮ ਤੁਰ ਗਏ ਸੀਗੇ, ਪਰ ਹੁਣ ਉਹਨਾਂ ਦਾ ਕੋਠਾ ਉਹਨਾਂ ਦਾ ਨਾਂ ਪਿੱਛੇ ਪਿੰਡ ਵਿੱਚ ਵਸਦਾ ਰਿਹਾ। ਉਸ ਤੋਂ ਅਗਲੀ ਵਾਰ ਜਦੋਂ ਉਹ ਆਪਣੇ ਪਿੰਡ ਪਰਤੇ, ਉਦੋਂ ਪੂਰੋ ਪੂਰਿਆਂ ਚੌਦਾਂ ਵਰ੍ਹਿਆਂ ਦੀ ਸੀਗੀ। ਉਸ ਤੋਂ ਛੋਟਾ ਉਹਦਾ ਇੱਕ ਭਰਾ ਸੀ। ਉਸ ਤੋਂ ਛੋਟੀਆਂ ਉਸ ਦੀਆਂ ਉੱਤੋਂ ਚਿੜੀ ਦੀਆਂ ਤ੍ਰੈ ਭੈਣਾਂ ਸਨ ਤੇ ਐਤਕੀਂ ਉਸ ਦੀ ਮਾਂ ਨੂੰ ਛੇਵੀਂ ਵਾਰ ਕਿਸੇ ਬੱਚੇ ਦੀ ਉਮੀਦ ਸੀਗੀ। ਸ਼ਾਹਾਂ ਦੇ ਉਸ ਟੱਬਰ ਨੇ ਪਿੰਡ ਆ ਕੇ ਪਹਿਲਾ ਕੰਮ ਕੀਤਾ ਕਿ ਨਾਲ ਦੇ ਪਿੰਡ ਰਤੋਵਾਲ ਵਿੱਚ ਇੱਕ ਚੰਗੇ ਸਰਦੇ ਪੁੱਜਦੇ ਘਰ ਵਿੱਚ ਪੂਰੋ ਵਾਸਤੇ ਮੁੰਡਾ ਤੱਕਿਆ। ਉਸ ਦੀ ਮਾਂ ਸੋਚਦੀ ਰਹੀ ਸੀਗੀ ਪਈ ਜਦੋਂ ਉਹ ਨਹਾ ਧੋ ਉੱਠੇਗੀ, ਬੜੀਆਂ ਰੀਝਾਂ ਨਾਲ ਉਹ ਧੀ ਦਾ ਕਾਜ ਆਰੰਭੇਗੀ। ਐਤਕੀਂ ਉਹ ਪੱਕਾ ਸੋਚ ਕੇ ਆਏ ਸਨ ਪਈ ਇਹ ਭਾਰਾ ਉਹ ਜ਼ਰੂਰ ਲਾਹ ਕੇ ਆਉਣਗੇ। ਪੂਰੋ ਦੇ ਹੋਣ ਵਾਲੇ ਸਹੁਰਿਆਂ ਦੇ ਘਰ ਉਹਨਾਂ ਦਿਨਾਂ ਵਿੱਚ ਤ੍ਰੈ ਲਵੇਰੇ ਸਨ ਤੇ ਪਿੰਡ ਵਿੱਚ ਉਹਨਾਂ ਦਾ ਪਹਿਲਾ ਮਕਾਨ ਸੀਗਾ, ਜਿਹਦੇ ਉੱਤੇ ਪੱਕੀਆਂ ਇੱਟਾਂ ਦੀ ਮਮਟੀ ਪਈ ਹੋਈ ਸੀਗੀ। ਘਰ ਦੇ ਮੱਥੇ ਉੱਤੇ ਉਹਨਾਂ ਦੇ ਓਮ ਲਿਖਵਾਇਆ ਹੋਇਆ ਸੀਗਾ। ਮੁੰਡਾ ਸ਼ਕਲੋਂ ਸੁਨੱਖਾ ਤੇ ਅਕਲੋਂ ਹੋਣਹਾਰ ਦਿਸਦਾ ਸੀਗਾ। ਪੂਰੋ ਦੇ ਪਿਓ ਨੇ ਪੰਜ ਰੁਪਈਏ ਤੇ ਗੁੜ ਦੀ ਰੋੜੀ ਦੇ ਕੇ ਮੁੰਡਾ ਰੋਕ ਲਿਆ ਸੀਗਾ। ਉਹਨਾਂ ਦਿਨਾਂ ਵਿੱਚ ਗੁਜਰਾਤ ਦੇ ਜ਼ਿਲ੍ਹੇ ਵਿੱਚ ਦੋਵੱਟੀ ਰਿਸ਼ਤੇ ਹੁੰਦੇ ਸਨ। ਜਿਸ ਮੁੰਡੇ ਨਾਲ ਪੂਰੋ ਦੀ ਮੰਗਣੀ ਹੋਈ, ਉਸ ਦੇ ਬਦਲੇ ਵਿੱਚ ਉਸ ਮੁੰਡੇ ਦੀ ਭੈਣ ਪੂਰੋ ਦੇ ਭਰਾ ਨਾਲ ਮੰਗੀ ਗਈ। ਭਾਵੇਂ ਪੂਰੋ ਦਾ ਭਰਾ ਉਦੋਂ ਮਸਾਂ ਬਾਰਾਂ ਵਰ੍ਹਿਆਂ ਦਾ ਸੀਗਾ ਤੇ ਉਸ ਦੀ ਮੰਗੇਤਰ ਅਸਲੋਂ ਨਿੱਕੀ ਸੀਗੀ। ਦੋ ਦੋ ਵਰ੍ਹਿਆਂ ਪਿੱਛੋਂ ਉੱਤੋਂ ਥੱਲੀ ਤਿੰਨ ਧੀਆਂ ਜੰਮ ਕੇ ਪੂਰੋ ਦੀ ਮਾਂ ਥੱਕ ਲੱਥੀ ਸੀ ਤੇ ਹੁਣ ਜਦੋਂ ਕਿ ਉਹਨਾਂ ਦੇ ਦਿਨ ਪਰਤ ਪਏ ਸਨ, ਘਰ ਵਿੱਚ ਰੱਜਵਾਂ ਖਾਣ ਨੂੰ ਸੀ, ਲੋੜੀਂਦਾ ਹੰਢਾਉਣ ਨੂੰ ਸੀਗਾ, ਉਹਦਾ ਜੀਅ ਕਰਦਾ ਸੀਗਾ ਉਹਦੇ ਘਰ ਫੇਰ ਇੱਕ ਪੁੱਤ ਜੰਮੇ। ਐਤਕੀਂ ਮਾਂ ਨੇ ਪਿੰਡ ਆ ਕੇ ਦੂਜਾ ਕੰਮ ਇਹ ਕੀਤਾ ਕਿ ਬਿੱਧ ਮਾਤਾ ਦੀ ਪੂਜਾ ਕਰਵਾਈ। ਪਿੰਡ ਦੀਆਂ ਕੁਝ ਜਨਾਨੀਆਂ ਨੇ ਪੂਰੋ ਉਰਾਂ ਦੇ ਵਿਹੜੇ ਵਿੱਚ ਗੁੱਬਰੇ ਦੀ ਇੱਕ ਗੁੱਡੀ ਬਣਾਈ ਸੀਗੀ। ਸੂਹੀ ਚੁੰਨੀ ਨੂੰ ਕਿਨਾਰੀ ਲਾ ਕੇ ਉਸ ਗੁੱਡੀ ਦੇ ਸਿਰ ਉੱਤੇ ਦਿੱਤਾ ਸੀਗਾ। ਦੋ ਮਾਸੇ ਸੋਨੇ ਦੀ ਨਿੱਕੀ ਜਿਹੀ ਨੱਥ ਬਣਾ ਕੇ ਗੁੱਡੀ ਦੇ ਨੱਕ ਵਿੱਚ ਪਾਈ ਤੇ ਸਾਰਿਆਂ ਨੇ ਗਾਇਆ ਸੀਗਾ, ਬਿੱਧ ਮਾਤਾ ਰੁੱਸੀ ਆਵੇ ਤੇ ਮੰਨੀ ਜਾਵੇ, ਬਿੱਧ ਮਾਤਾ ਰੁੱਸੀ ਆਵੇ ਤੇ ਮੰਨੀ ਜਾਵੇ। ਉਹਨਾਂ ਦੇ ਤੇ ਉਹਨਾਂ ਦੇ ਲਾਗੇ ਚਾਗੇ ਦੇ ਪਿੰਡਾਂ ਵਿੱਚ ਜਨਾਨੀਆਂ ਨੂੰ ਇਹ ਯਕੀਨ ਸੀ, ਹਰ ਬੱਚੇ ਦੀ ਆਮਦ ਵੇਲੇ ਬਿੱਧ ਮਾਤਾ ਆਪ ਆਉਂਦੀ ਹੈ। ਜੇ ਤਾਂ ਬਿੱਧ ਮਾਤਾ ਆਪਣੇ ਪਤੀ ਨਾਲ ਹੱਸਦੀ ਖੇਡਦੀ ਆਉਂਦੀ ਹੈ ਤਾਂ ਆ ਕੇ ਝੱਟ-ਪੱਟ ਕੁੜੀ ਬਣਾ ਕੇ ਤੁਰ ਜਾਂਦੀ ਹੈ, ਕਿਉਂਕਿ ਉਸ ਨੂੰ ਆਪਣੇ ਪਤੀ ਕੋਲ ਜਾਣ ਦੀ ਕਾਹਲ ਹੁੰਦੀ ਹੈ। ਪਰ ਜਦੋਂ ਬਿੱਧ ਮਾਤਾ ਆਪਣੇ ਪਤੀ ਨਾਲ ਰੁੱਸੀ ਗੁੱਸੇ ਹੋ ਕੇ ਹੋ ਕੇ ਆਉਂਦੀ ਹੈ ਤਾਂ ਉਹਨੂੰ ਵਾਪਸ ਜਾਣ ਦੀ ਬਹੁਤੀ ਕਾਹਲ ਤਾਂ ਹੁੰਦੀ ਨਹੀਂ ਗੀ, ਆ ਕੇ ਚੋਖਾ ਚਿਰ ਬਹਿੰਦੀ ਤੇ ਆਰਾਮ ਨਾਲ ਮੁੰਡਾ ਬਣਾ ਕੇ ਜਾਂਦੀ ਹੈ। ਸੋ ਜਨਾਨੀਆਂ ਨੇ ਇਹ ਗਾਣਾ ਸ਼ੁਰੂ ਕੀਤਾ ਸੀਗਾ, ਬਿੱਧ ਮਾਤਾ ਰੁੱਸੀ ਆਵੇ ਤੇ ਮੰਨੀ ਜਾਵੇ। ਬਿੱਧ ਮਾਤਾ ਖੌਰੇ ਕਿਤੇ ਨੇੜੇ ਹੀ ਸੌਂਦੀ ਪਈ ਸੀ, ਉਸਨੇ ਉਹਨਾਂ ਦੀ ਆਖਾ ਮੰਨ ਲਿਆ। ਪੰਦਰੀਂ ਸੋਲ੍ਹੀਂ ਦਿਨੀਂ ਪੂਰੋ ਦੀ ਮਾਂ ਨੂੰ ਜਾਤਕ ਹੋ ਪਿਆ। ਸ਼ਾਹਾਂ ਦੇ ਦੂਰੋਂ ਨੇੜਿਓਂ ਤੇ ਪਾਰੋਂ ਪਰਾਰੋਂ ਲੱਗਦਿਆਂ ਰਿਸ਼ਤੇਦਾਰਾਂ ਨੂੰ ਵੀ ਵਧਾਈਆਂ ਮਿਲਣ ਲੱਗੀਆਂ। ਫਿਕਰ ਵਾਲੀ ਸਿਰਫ ਇੱਕੋ ਹੀ ਗੱਲ ਸੀ ਕਿ ਮੁੰਡਾ ਤ੍ਰਿਖਲ ਸੀਗਾ। ਤਿੰਨ ਭੈਣਾਂ ਉੱਤੋਂ ਇਹ ਭਾਰਾ ਭਰਾ ਜੰਮਿਆ ਸੀਗਾ। ਪੂਰੋ ਦੀ ਮਾਂ ਨੂੰ ਡਾਢਾ ਫਿਕਰ ਸੀ ਬਈ ਮੁੰਡਾ ਕਿਵੇਂ ਬਚ ਪਵੇ ਸਹੀ, ਜੇ ਬਚੇ ਵੀ ਤਾਂ ਮਾਂ ਪਿਓ ਉੱਤੇ ਭਾਰਾ ਨਾ ਹੋਵੇ। ਬਿੱਧ ਮਾਤਾ ਨੂੰ ਮਨਾਉਣ ਵਾਲੀਆਂ ਜਨਾਨੀਆਂ ਇੱਕ ਵਾਰ ਫਿਰ ਜੁੜੀਆਂ ਤੇ ਕਹਿ ਦੇ ਵੱਡੇ ਸਾਰੇ ਥਾਲ ਨੂੰ ਵਿੱਚੋਂ ਦੀ ਪਾੜ ਕੇ ਮੁੰਡੇ ਨੂੰ ਉਰਾਰ-ਪਰਾਰ ਲੰਘਾਇਆ। ਨਾਲ ਗਾਉਂਦੀਆਂ ਰਹੀਆਂ ਸੀਗੀਆਂ, ਤ੍ਰਿਖਲਾ ਦੀ ਧਾੜ ਆਈ, ਤ੍ਰਿਖਲਾ ਦੀ ਧਾੜ ਆਈ। ਤਿੰਨ ਕੁੜੀਆਂ ਦੀ ਧਾੜ ਪਿੱਛੋਂ ਸੁੱਖਾਂ ਨਾਲ ਜੰਮੇ ਮੁੰਡੇ ਦੇ ਸਾਰੇ ਸ਼ਗਨ ਮਨਾ ਕੇ ਹੁਣ ਯਕੀਨ ਹੋ ਪਿਆ ਸੀ ਕਿ ਮੁੰਡਾ ਬਚ ਨਿਕਲੇਗਾ। ਪੰਦਰ੍ਹਵੇਂ ਉੱਠਦੇ ਵਰ੍ਹੇ ਦੇ ਨਾਲ ਪੂਰੋ ਦੇ ਅੰਗ-ਅੰਗ ਨੂੰ ਇੱਕ ਹੁਲਾਰਾ ਆ ਗਿਆ ਸੀਗਾ। ਪਿਛਲੇ ਵਰ੍ਹੇ ਦੀਆਂ ਸਾਰੀਆਂ ਕਮੀਜ਼ਾਂ ਉਹਨੂੰ ਸੌੜੀਆਂ ਹੋ ਗਈਆਂ ਸਨ। ਨਾਲ ਦੀ ਮੰਡੀਓਂ ਉਸ ਨੇ ਫੁੱਲਾਂ ਵਾਲੀ ਸ਼ੀਟ ਦੇ ਨਵੇਂ ਝੱਗੇ ਸਵਾਏ ਸੀ। ਚੁੰਨੀਆਂ ਨੂੰ ਕਿੰਨਾ-ਕਿੰਨਾ ਅਬਰਕ ਲਾ ਕੇ ਬਣਾਇਆ ਸੀਗਾ। ਪੂਰੋ ਦੀਆਂ ਸਹੇਲੀਆਂ ਨੇ ਉਸ ਨੂੰ ਦੂਰੋਂ ਦੀ ਉਹਦਾ ਮੰਗੇਤਰ ਰਾਮਚੰਦਰ ਵਿਖਾ ਛੱਡਿਆ ਸੀ। ਉਸ ਦੀਆਂ ਅੱਖਾਂ ਵਿੱਚ ਉਹਦੀ ਨੁਹਾਰ ਸੰਗਵੀਂ ਦੀ ਸੰਗਵੀਂ ਲਹਿ ਗਈ ਸੀਗੀ ਤੇ ਉਹੀ ਉਹਨੂੰ ਸੋਚ-ਸੋਚ ਕੇ ਉਸ ਦਾ ਮੂੰਹ ਲਾਲ ਹੋ ਜਾਂਦਾ ਸੀਗਾ। ਉਹ ਨਿਸੰਗ ਹੋ ਕੇ ਘੱਟ ਹੀ ਬਾਹਰ ਨਿਕਲ ਸਕਦੀ ਸੀ। ਨਾਲ ਦੇ ਪਿੰਡ ਵਾਲਿਆਂ ਦਾ ਇਸ ਪਿੰਡ ਬਥੇਰਾ ਆਉਣਾ-ਜਾਣਾ ਸੀ। ਉਹਦੇ ਸਹੁਰੇ ਪਿੰਡ ਵਾਲੇ ਉਸ ਨੂੰ ਤੱਕ ਲੈਣਗੇ, ਇਸ ਗੱਲੋਂ ਉਹ ਬੜੀ ਤ੍ਰਹਿੰਦੀ ਸੀਗੀ। ਨਾਲੇ ਹੁਣ ਇਹ ਪਿੰਡ ਵੀ ਬਹੁਤਾ ਮੁਸਲੱਕਾ ਜਿਹਾ ਹੋ ਗਿਆ ਸੀਗਾ। ਉਂਜ ਜ਼ਰਾ ਦਿਨ ਢਲੇ ਹੋਏ ਉਹ ਤੇ ਉਹਦੀਆਂ ਸਹੇਲੀਆਂ ਪੈਲੀਆਂ ਵੱਲ ਭੌਂ ਚੋਂ ਆਉਂਦੀਆਂ ਸਨ। ਕਈ ਵਾਰ ਆਪਣੀਆਂ ਪੈਲੀਆਂ ਕੋਲੋਂ ਦੀ ਹੁੰਦੀ ਕੱਚੀ ਸੜਕ ਦੇ ਕੋਲ ਵਾਰ ਉਹ ਅਟਕ ਰਹਿੰਦੀ ਸੀਗੀ। ਕਦੇ ਕੋਈ ਸਾਗ ਚੁਗਣ ਬਹਿ ਜਾਂਦੀ, ਕਦੇ ਕਿਸੇ ਬੇਰੀ ਕੋਲ ਅੜ ਖਲੋਂਦੀ ਸੀਗੀ। ਬੇਰ ਡਾਹੁੰਦੀ ਤੇ ਚੁਣਦੀ ਤੇ ਸਹੇਲੀਆਂ ਨੂੰ ਗੱਲੀਂ-ਕਥੀਂ ਲਾਈ ਰੱਖਦੀ। ਉਹ ਸੜਕ ਉਹਦੇ ਹੋਣ ਵਾਲੇ ਸਹੁਰਿਆਂ ਨੂੰ ਜਾਂਦੀ ਸੀ। ਮਨ ਹੀ ਮਨ ਵਿੱਚ ਉਹ ਸੋਚਦੀ, ਕਦੇ ਜੇ ਭਲਾ ਉਹਦਾ ਮੰਗੇਤਰ ਅੱਜ ਇੱਥੋਂ ਦੀ ਲੰਘ ਪਵੇ, ਉਹ ਲੰਘਦੇ ਜਾਂਦੇ ਨੂੰ ਇੱਕ ਵਾਰ ਤੱਕ ਲਵੇ। ਉਸ ਦਾ ਦਿਲ ਉਸ ਸੜਕ ਦੇ ਕੰਢੇ ਖਲੋ ਕੇ ਧੜਕ-ਧੜਕ ਪੈਂਦਾ। ਫਿਰ ਸਾਰੀ-ਸਾਰੀ ਰਾਤ ਉਹ ਆਪਣੇ ਜਵਾਨ ਮੰਗੇਤਰ ਦੇ ਸੁਪਨਿਆਂ ਵਿੱਚ ਲੱਗੀ ਰਹਿੰਦੀ ਸੀ। ਇੱਕ ਦਿਹਾੜੇ ਪੂਰੋ ਨੂੰ ਉਹਦੀ ਨਵੀਂ ਜੁੱਤੀ ਅੱਡੀ ਕੋਲੋਂ ਡਾਢੀ ਲੱਗਦੀ ਸੀ। ਸਹੇਲੀਆਂ ਦੇ ਨਾਲ-ਨਾਲ ਤੁਰਦੀ ਵੀ ਪਿੱਛੇ ਰਹਿ ਜਾਂਦੀ ਸੀਗੀ। ਉਹ ਤੇ ਉਹਦੀਆਂ ਸਹੇਲੀਆਂ ਪੈਲੀਆਂ ਤੋਂ ਹੋ ਕੇ ਘਰਾਂ ਨੂੰ ਪਈਆਂ ਮੁੜਦੀਆਂ ਸਨ। ਸੰਝ ਦਾ ਹਨੇਰਾ ਪੰਘਰੇ ਹੋਏ ਸਿੱਕੇ ਵਾਂਗਰ ਖਿੱਲਰ ਪਿਆ ਸੀਗਾ। ਖੇਤਾਂ ਦੀ ਵੱਟ-ਵੱਟ ਤੁਰਦੀਆਂ ਕੁੜੀਆਂ ਪਿੰਡ ਦੀ ਡੰਡੀ ਉੱਤੇ ਪੈ ਗਈਆਂ ਸਨ। ਕਦੇ ਉਹ ਡੰਡੀ ਚੌੜੀ ਤੇ ਖਾਲਮ-ਖਾਲੀ ਜ਼ਮੀਨ ਉੱਤੋਂ ਨਿਸੰਗ ਹੋ ਕੇ ਲੰਘਦੀ ਸੀ ਤੇ ਕਦੇ ਕੁਝ ਰੁੱਖਾਂ, ਪਿੱਪਲਾਂ ਤੇ ਝਾੜੀਆਂ ਦੇ ਨਾਲ-ਨਾਲ ਉਹਨਾਂ ਦੀ ਬਾਂਹ ਫੜ-ਫੜ ਕੇ ਅੱਗੇ ਵਧਦੀ ਸੀ। ਸਭੇ ਕੁੜੀਆਂ ਅੱਗੜ-ਪਿੱਛੜ ਆਪਣੀ ਡੰਡੀ ਉੱਤੇ ਪਈਆਂ ਹੋਈਆਂ ਸਨ। ਪੂਰੋ ਜ਼ਰਾ ਪਿਛੇਤਰ ਰਹਿ ਗਈ ਸੀਗੀ। ਸੱਜੇ ਪੈਰ ਦੀ ਅੱਡੀ ਕੋਲ ਇੱਕ ਵੱਡਾ ਸਾਰਾ ਛਾਲਾ ਉਹਨੂੰ ਉੱਭਰਦਾ ਦਿਸ ਦਿਸਿਆ ਸੀਗਾ। ਉਸ ਨੇ ਤੰਗ ਜੁੱਤੀ ਦੇ ਦੋਵੇਂ ਪੈਰ ਲਾਹ ਕੇ ਹੱਥਾਂ ਵਿੱਚ ਫੜ ਲਏ ਤੇ ਦੱਬਦੇ ਪੈਰੀਂ ਅੱਗੇ ਨੂੰ ਪੁਲਾਂਘਾਂ ਪੱਟਣ ਲੱਗੀ। ਕੁੜੀਆਂ ਨੂੰ ਪੂਰੋ ਨੂੰ ਆਂਹਦੀਆਂ ਹੁੰਦੀਆਂ ਸਨ ਕਿ ਉਹਦਾ ਸੱਜਾ ਪੈਰ ਖੱਬੇ ਨਾਲੋਂ ਭਾਰਾ ਸੀਗਾ। ਉਹਨੂੰ ਸੱਜੇ ਪੈਰ ਜੁੱਤੀ ਲੱਗਦੀ ਸੀਗੀ। ਇਸੇ ਤਰ੍ਹਾਂ ਉਸ ਦਾ ਸੱਜਾ ਹੱਥ ਵੀ ਖੱਬੇ ਨਾਲੋਂ ਭਾਰਾ ਸੀਗਾ। "ਮੱਲਾ ਜੀ, ਚੂੜਾ ਚੜ੍ਹਾਉਣ ਲੱਗਿਆਂ ਪਤਾ ਲੱਗੇਗਾ," ਉਸ ਨੂੰ ਕੁੜੀਆਂ ਛੇੜਦੀਆਂ ਸਨ। ਹੁਣ ਉਸ ਦੀਆਂ ਅੱਖਾਂ ਅੱਗੇ ਆ ਗਿਆ ਸੀਗਾ ਪਈ ਜਿਵੇਂ ਸੁੱਚੇ ਦੰਦ ਦੀਆਂ ਲਾਲ ਚੂੜੀਆਂ ਉਹਦੀਆਂ ਬਾਹਾਂ ਵਿੱਚ ਪਏ ਚਾੜ੍ਹਦੇ ਨੇ। ਪਿਛਲੀਆਂ ਮੋਕਲੀਆਂ-ਮੋਕਲੀਆਂ ਚੜ੍ਹੀਆਂ ਪਾਉਣ ਤੋਂ ਤੇ ਮਗਰੋਂ ਅਗਲੀਆਂ ਚੂੜੀਆਂ ਛੋਟੀਆਂ ਹੋਣ ਦੇ ਪੂਰੋ ਹੱਥ ਵਿੱਚ ਫਸ ਗਈਆਂ ਸਨ। ਨਾਈ ਨੇ ਤੇਲ ਨਾਲ ਉਸ ਦੇ ਅੰਗੂਠੇ ਦੀ ਹੱਡੀ ਨੂੰ ਮਲਿਆ ਤੇ ਫੇਰ ਜ਼ੋਰੀ ਕੀਤੀ ਦੰਦ ਖੰਡ ਦੀ ਲਾਲ ਚੂੜੀ ਨੂੰ ਉਹਦੀ ਬਾਂਹ ਵੱਲ ਧੱਕਣ ਲੱਗਾ ਸੀਗਾ। ਪੂਰੋ ਨੂੰ ਖ਼ਿਆਲ ਆਇਆ, ਜੇ ਭਲਾ ਉਹਦੀ ਦੰਦ ਦੀ ਲਾਲ ਚੂੜੀ ਉਹਦੇ ਸੱਜੇ ਹੱਥ ਵਿੱਚ ਟੁੱਟ ਪਵੇ। ਉਸ ਦੇ ਕਲੇਜੇ ਵਿੱਚ ਇੱਕ ਧੱਕਾ ਵੱਜਿਆ। ਹਾਏ, ਇਹ ਸ਼ਗਨ ਕਿੱਡਾ ਭੈੜਾ ਸੀਗਾ! ਉਹਦੀ ਸ਼ਗਨਾਂ ਦੀ ਚੂੜੀ, ਉਹਦੇ ਸੁਹਾਗ ਦੀ ਚੂੜੀ ਕਿਉਂ ਉਹਦੇ ਹੱਥਾਂ ਵਿੱਚ ਟੁੱਟੇ? ਪੂਰੋ ਨੇ ਆਪਣੇ ਸੱਜੇ ਹੱਥ ਨੂੰ ਇੱਕ ਫਿਟਕਾਰ ਨਾਲ ਧੱਕਿਆ ਸੀਗਾ। ਸਾਈਆਂ, ਉਹਦਾ ਮੰਗੇਤਰ ਜੁਗ ਜੁਗ ਜੀਵੇ, ਲੱਖ ਸੈ ਵਾਰੀ ਵਰ੍ਹਿਆਂ ਜੀਵੇ। ਉਹ ਚਿਤਵਣ ਲੱਗ ਪਈ ਸੀ। ਫਿਰ ਉਸ ਨੂੰ ਯਾਦ ਆਇਆ, ਉਹਨਾਂ ਦੇ ਪਿੰਡ ਇੱਕ ਚੂੜਾ ਚੜ੍ਹਾਈ ਕੁੜੀ ਦੀ ਚੂੜੀ ਸੱਚਮੁੱਚ ਟੁੱਟ ਗਈ ਸੀਗੀ। ਕੋਲ ਖਲੋਤੀਆਂ ਜਨਾਨੀਆਂ ਰਾਮ-ਰਾਮ ਕਹਿ ਕੇ ਰੱਬ ਕੋਲੋਂ ਉਹਦੇ ਪਤੀ ਦੀ ਖ਼ੈਰ ਮੰਗਣ ਲੱਗ ਪਈਆਂ ਸਨ। ਫਿਰ ਸੁਨਿਆਰੇ ਕੋਲੋਂ ਪਤਲੀ ਜਿਹੀ ਸੋਨੇ ਦੀ ਤਾਰ ਉਸ ਟੁੱਟੀ ਹੋਈ ਚੂੜੀ ਵਿੱਚ ਪਵਾ ਕੇ ਉਸ ਕੁੜੀ ਨੂੰ ਫੇਰ ਉਹ ਚੂੜੀ ਚੜ੍ਹਾਈ ਸੀਗੀ, ਜਿਵੇਂ ਕਿ ਉਹਦੇ ਪਤੀ ਦੀ ਉਹਨਾਂ ਨੇ ਟੁੱਟੀ ਗੰਢ ਲਈ ਹੋਵੇ। ਪੂਰੋ ਇਹਨਾਂ ਸ਼ਗਨਾਂ ਕੁਸ਼ਗਨਾਂ ਦੇ ਵਿਚਾਰਾਂ ਵਿੱਚ ਫਸੀ ਹੋਈ ਸੀ ਕਿ ਖੱਬੇ ਪਾਸੇ ਦੇ ਪਿੱਪਲ ਓਹਲਿਓਂ ਇੱਕ ਬੰਦਾ ਨਿਕਲ ਕੇ ਉਸ ਦੇ ਸਾਹਮਣੇ ਆ ਖਲੋਤਾ। ਪੂਰੋ ਦਾ ਕਲੇਜਾ ਢਹਿ ਕਰਕੇ ਵੱਜਾ। ਉਸ ਨੇ ਝੱਟ ਦੇਣੀ ਤੱਕਿਆ, ਉਹਨਾਂ ਦੇ ਪਿੰਡ ਦਾ ਜਵਾਨ ਮੁੰਡਾ ਰਸ਼ੀਦਾ ਉਹਦੇ ਮੂਹਰੇ ਖਲੋਤਾ ਸੀ। ਰਸ਼ੀਦੇ ਨੂੰ ਖ਼ੌਰੇ ਬਾਈਵਾਂ ਚੌਵੀਵਾਂ ਵਰ੍ਹਾ ਹੋਣਾ ਏ। ਉਹਦੀ ਭਰੀ ਹੋਈ ਜਵਾਨੀ ਉਹਦੇ ਮੂੰਹ ਉੱਤੇ ਖੌਰੂ ਪਾਈ ਜਾਂਦੀ ਸੀਗੀ। ਪੂਰੋ ਨੇ ਤੱਕਿਆ, ਰਸ਼ੀਦੇ ਦੀਆਂ ਦੋਵੇਂ ਅੱਖਾਂ ਉਸ ਦੇ ਮੂੰਹ ਉੱਤੇ ਪਾਟ-ਪਾਟ ਪਈ ਜਾਂਦੀਆਂ ਨੇ। ਉਹ ਕੰਬੀ, ਉਸ ਦੇ ਮੂੰਹੋਂ ਹਲਕੀ ਜਿਹੀ ਚੀਖ ਨਿਕਲੀ ਤੇ ਉਹ ਰਸ਼ੀਦੇ ਦਾ ਪਾਸਾ ਬਚਾ ਕੇ ਭੱਜ ਖਲੋਤੀ। ਉਹ ਭੱਜਦੀ-ਭੱਜਦੀ ਕੁੜੀਆਂ ਦੇ ਸੰਗ ਵਿੱਚ ਜਾ ਰਲੀ। ਹੁਣ ਉਹ ਆਪਣੇ ਘਰਾਂ ਦੀਆਂ ਮੁਹਾਠਾਂ ਕੋਲ ਅੱਪੜ ਪਈਆਂ ਸਨ। ਉਹਦਾ ਸਾਹ ਇੱਕ ਸਾਹ ਨਹੀਂ ਸੀ ਚੱਲ ਰਲਦਾ ਗਾ। ਇੰਨਾ ਹੀ ਸ਼ੁਕਰ ਸੀਗਾ, ਰਸ਼ੀਦੇ ਨੇ ਉਹਨੂੰ ਹੱਥ ਨਾ ਲਾਇਆ। ਰਸ਼ੀਦੇ ਨੇ ਉਹਨੂੰ ਮੂੰਹੋਂ ਕੁਝ ਨਾ ਕਿਹਾ। "ਨੀ ਮੁੰਡਾ ਸੀ ਕਿ ਸ਼ੀਂਹ ਸੀਗਾ?" ਸਹੇਲੀਆਂ ਉਹਨੂੰ ਮਖੌਲ ਕੀਤਾ, ਪਰ ਪੂਰੋ ਦੀ ਅਜੇ ਵੀ ਜਾਨ ਵਿੱਚ ਜਾਨ ਨਹੀਂ ਸੀ ਆਉਂਦੀ ਪਈ। "ਨੀ ਭੈੜੀਏ, ਸ਼ੀਂਹ ਤੇ ਨਿਰਾ ਪਾੜ ਹੀ ਖਾਂਦਾ ਏ। ਆਂਹਦੇ ਨੇ ਜੇ ਰਿੱਛ ਕਿਸੇ ਕੱਲੀ-ਕਾਰੀ ਜਨਾਨੀ ਨੂੰ ਮਿਲ ਪਵੇ ਤਾਂ ਉਹਨੂੰ ਮਾਰਦਾ ਨਹੀਂ ਗਾ, ਚੁੱਕ ਖੜ੍ਹਦਾ ਆ। ਆਪਣੀ ਗੁਫ਼ਾ ਵਿੱਚ ਲਿਜਾ ਕੇ ਉਹਨੂੰ ਆਪਣੀ ਤ੍ਰੀਮਤ ਬਣਾ ਲੈਂਦਾ ਆ।" ਸਹੇਲੀਆਂ ਵਿੱਚੋਂ ਇੱਕ ਨੇ ਗੱਲ ਸੁਣਾਈ ਸੀਗੀ। ਪੂਰੋ ਦੀ ਜਾਨ ਫਿਰ ਮੁੱਠੀ ਵਿੱਚ ਦੱਬ ਘੱਤੀ ਸੀਗੀ। ਹਾਏ, ਉਸ ਕਰਮਾਂ ਸੜੀ ਦਾ ਹਾਲ ਕੀ ਹੋਵੇਗਾ ਜਿਹਨੂੰ ਰਿੱਛ ਆਪਣੀ ਜਨਾਨੀ ਬਣਾ ਲਵੇ। ਸੋਚ-ਸੋਚ ਕੇ ਉਸ ਦਾ ਰੰਗ ਉੱਡਣ ਲੱਗ ਪਿਆ ਸੀ। ਉਸ ਨੂੰ ਫੇਰ ਰਸ਼ੀਦੇ ਦੀਆਂ ਫੈਲੀਆਂ-ਫੈਲੀਆਂ ਅੱਖਾਂ ਯਾਦ ਆ ਗਈਆਂ ਸਨ। ਹੁਣ ਪੂਰੋ ਆਪਣੇ ਘਰ ਅੱਪੜ ਪਈ ਸੀ। ਸਹੇਲੀਆਂ ਹੱਸਦੀਆਂ ਖੇਡਦੀਆਂ ਅੱਗੇ ਲੰਘ ਗਈਆਂ। ਉਸ ਤੋਂ ਦੂਜੇ ਦਿਨ ਜਦੋਂ ਉਹ ਤੇ ਉਹਦੀਆਂ ਸਾਥਣਾਂ ਪੈਲੀਆਂ ਵਿੱਚੋਂ ਮੋਗਰੇ ਪਈਆਂ ਤੋੜਦੀਆਂ ਸਨ, ਛੋਲੀ ਜਿਹੀ ਉਸ ਨੇ ਦੋ ਮੁੱਠਾਂ ਮੋਗਰੇ ਕੋਲ ਵਗਦੇ ਖੂਹ ਤੋਂ ਧੋਣ ਧੋ ਆਂਦੇ ਸਨ। ਨਿੱਕੇ ਮੋਗਰਿਆਂ ਦੀਆਂ ਡੰਡੀਆਂ ਤੋੜ ਕੇ ਉਸ ਨੇ ਤ੍ਰੈ ਚਾਰ ਮੋਗਰੇ ਆਪਣੇ ਮੂੰਹ ਵਿੱਚ ਪਾ ਲਏ ਸਨ। ਜਿਉਂ ਹੀ ਉਸ ਨੇ ਤੱਕਿਆ, ਲਾਗਲੇ ਰੁੱਖ ਕੋਲ ਰਸ਼ੀਦਾ ਖਲੋਤਾ ਸੀਗਾ। ਪੂਰੋ ਦੀਆਂ ਲੱਤਾਂ ਵਿੱਚੋਂ ਜਿਵੇਂ ਕਿਸੇ ਨੇ ਜਾਨ ਹੀ ਧਰੂਹ ਲਈ ਹੋਵੇ। ਡਰ ਉਸ ਦੇ ਮੂੰਹ ਉੱਤੋਂ ਲਮਕ-ਲਮਕ ਕੇ ਪੈਂਦਾ ਸੀਗਾ।
ਸੋਹਣਿਓ, ਡਰਦੇ ਕਿਉਂ ਓ? ਅਸੀਂ ਤੇ ਤੁਹਾਡੇ ਚਾਕਰ ਆਂ।" ਅੱਜ ਰਸ਼ੀਦਾ ਬੋਲ ਪਿਆ ਸੀ। ਰਸ਼ੀਦੇ ਦੇ ਮੂੰਹ ਉੱਤੇ ਇੱਲਤ ਪਈ ਝਾਕਦੀ ਸੀਗੀ। ਪੂਰੋ ਨੂੰ ਇੰਜ ਹੀ ਲੱਗਾ ਜਿਵੇਂ ਹੁਣੇ ਰਸ਼ੀਦਾ ਰਿੱਛ ਦੇ ਚੌੜੇ ਪੰਜੇ ਵਾਂਗ ਉਹਦੇ ਮੂੰਹ ਉੱਤੇ ਉੱਲਰ ਪਵੇਗਾ। ਉਹਦੀਆਂ ਲੰਮੀਆਂ-ਲੰਮੀਆਂ ਉਂਗਲਾਂ ਰਿੱਛ ਦੇ ਨਹੁੰਆਂ ਵਾਂਗ ਉਸ ਦੇ ਗਲ ਦੁਆਲੇ ਫੈਲ ਜਾਣਗੀਆਂ। ਫੇਰ ਉਹ ਉਸ ਨੂੰ ਧਰੂੰਹਦਾ ਜਾਏਗਾ ਤੇ ਫੇਰ, ਫੇਰ। ਕਰਮਾਂ ਨੂੰ ਉਸ ਨੇ ਤੱਕਿਆ, ਸਾਹਮਣਿਓਂ ਦੋ ਕੰਮੀਂ ਪਏ ਲੱਗੇ ਆਉਂਦੇ ਸਨ। ਰਸ਼ੀਦਾ ਉਂਝੇ ਦਾ ਉਂਝੇ ਖਲੋਤਾ ਹੋਇਆ ਉਹ ਲਾਲ ਟਮਾਟਰਾਂ ਨਾਲ ਭਰੀ ਹੋਈ ਕਿਆਰੀ ਦੇ ਉੱਤੋਂ ਛਲਾਂਗ ਮਾਰ ਕੇ ਤਿੱਖੇ-ਤਿੱਖੇ ਪੈਰ ਸੁੱਟਦੀ ਸਹੇਲੀਆਂ ਵਿੱਚ ਜਾ ਮਿਲੀ ਸੀਗੀ। ਉਸ ਦਿਨ ਉਹ ਡਾਢੀ ਨਿਢਾਲ ਜਿਹੀ ਹੋ ਗਈ ਸੀ। ਸਾਰਾ ਰਾਹ ਕੁੜੀਆਂ ਦਾ ਹੱਥ ਫੜ-ਫੜ ਤੁਰਦੀ ਰਹੀ। ਪਰਛਾਵਿਆਂ ਤੋਂ ਵੀ ਕੰਬ-ਕੰਬ ਪੈਂਦੀ ਰਹੀ ਸੀ। ਨਿੱਕੇ-ਨਿੱਕੇ ਖੜਾਕਾਂ ਤੋਂ ਵੀ ਤ੍ਰਹਿ-ਤ੍ਰਹਿ ਉੱਠਦੀ ਸੀਗੀ। ਉਸ ਨੇ ਨਾ ਕੁਝ ਮਾਂ ਨੂੰ ਦੱਸਿਆ ਤੇ ਨਾ ਕੁਝ ਪਿਓ ਨੂੰ। ਉਹਦੀਆਂ ਸਹੇਲੀਆਂ ਕਹਿੰਦੀਆਂ ਸਨ, ਭਲਾ ਇਹ ਵੀ ਕੋਈ ਗੱਲ ਏ ਮਾਵਾਂ ਪਿਓਆਂ ਨਾਲ ਕਰਨ ਵਾਲੀ? ਜਵਾਨ ਜਹਾਨ ਕੁੜੀਆਂ ਨੂੰ ਰਾਹ ਜਾਂਦੇ ਛੋਂਹਦੇ, ਤੱਕਦੇ, ਝਾਕਦੇ ਹੀ ਆਏ ਨੇ। ਮੂੰਹ ਜ਼ਬਾਨੀ ਕਦੇ ਉਹਨਾਂ ਦੇ ਗੁਲਾਮ ਬਣਦੇ ਆ, ਕਦੇ ਉਹਨਾਂ ਦੇ ਚਾਕਰ ਸੱਦੀਦੇ ਆ, ਅੱਲੜ-ਪੱਲੜ ਬੋਲਦੇ ਹੀ ਆਏ ਨੇ। ਬੋਲੀ ਜਾਣ ਦੇ, ਭੌਂਕੀ ਜਾਣ ਦਿਓ। ਭਲਾ ਕੋਈ ਕੁੱਤਿਆਂ ਦੇ ਭੌਂਕਣ ਤੋਂ ਵੀ ਡਰ ਕੇ ਸੜਕਾਂ ਉੱਤੇ ਤੁਰਨਾ ਛੱਡ ਦਿੰਦਾ ਏ? ਉਸ ਦਿਹਾੜੇ ਉਹਨਾਂ ਦੇ ਪਿੰਡ ਵਿੱਚ ਇੱਕ ਛੇਆਂ-ਸੱਤਾਂ ਵਰ੍ਹਿਆਂ ਦੇ ਜਾਤਕ ਨੂੰ ਇੱਕ ਹਲਕੇ ਕੁੱਤੇ ਨੇ ਕੱਟ ਖਾਧਾ ਸੀ। ਗਲੀ ਮੁਹੱਲੇ ਦੀਆਂ ਤ੍ਰੀਮਤਾਂ ਨੇ ਰਲ ਕੇ ਮੁੰਡੇ ਦੇ ਜ਼ਖ਼ਮ ਉੱਤੇ ਲਾਲ ਮਿਰਚਾਂ ਬੱਧੀਆਂ। ਮਿਰਚਾਂ ਦੀ ਕੁੜੱਤਣ ਨਾਲ ਕੁੱਤੇ ਦੇ ਦੰਦਾਂ ਦਾ ਜ਼ਹਿਰ ਸੜ ਜਾਣਾ ਸੀਗਾ। ਪੂਰੋ ਨੇ ਇਹ ਖ਼ਬਰ ਸੁਣੀ, ਪੈਂਦੀ ਸੱਟੇ ਉਹਦੇ ਦਿਲ ਵਿੱਚ ਖ਼ਿਆਲ ਆਇਆ ਕਿ ਉਹ ਸੂਹੀਆਂ ਮਿਰਚਾਂ ਕੁੱਟ ਕੇ ਰਸੀਦੇ ਦੀਆਂ ਅੱਖਾਂ ਵਿੱਚ ਭਰ ਦੇਵੇ। ਰਸੀਦੇ ਦੀਆਂ ਅੱਖਾਂ ਨੂੰ ਸੋਚ-ਸੋਚ ਕੇ ਉਸ ਨੂੰ ਜ਼ਹਿਰ ਚੜ੍ਹਦਾ ਸੀਗਾ। ਸਹੇਲੀਆਂ ਉਸ ਦੀਆਂ ਬਾਹਾਂ ਧਰੂੰਹਦੀਆਂ, ਪਰ ਉਸ ਦਾ ਹਿਆਂ ਨਹੀਂ ਸੀ ਪੈਂਦਾ ਕਿ ਉਹ ਪੈਲੀਆਂ ਵੱਲ ਜਾਵੇ। ਨਾਲੇ ਹੁਣ ਉਸ ਦਾ ਕਾਜ ਨੇੜੇ-ਨੇੜੇ ਆਉਂਦਾ ਸੀਗਾ। ਉਸ ਦੇ ਪਿਓ ਨੇ ਘਿਓ ਤੇ ਮੈਦਾ ਇਕੱਠਾ ਕਰਕੇ ਅੰਦਰ ਧਰ ਲਿਆ ਸੀਗਾ। ਉਸ ਦੀ ਮਾਂ ਨੇ ਪੀਲੇ ਪੱਟ ਨਾਲ ਪਰੋਤੇ ਹੋਏ ਬਾਗਾਂ ਨਾਲ ਲੱਕੜਾਂ ਦਾ ਸੰਦੂਕ ਭਰ ਦਿੱਤਾ ਸੀਗਾ। ਸ਼ਾਮੋਂ ਆਉਂਦੇ ਹੋਏ ਸੁੱਚੇ ਤੇਵਰਾਂ ਦੀਆਂ ਤਹਿਾਂ ਜੋੜ ਕੇ ਉਹਨੇ ਦਾਜ ਵਾਲਾ ਚਿੱਟਾ ਟਰੰਕ ਧੂੜ ਦਿੱਤਾ ਸੀਗਾ। ਚੁੰਨੀਆਂ ਵਾਸਤੇ ਨਿੱਕੀ ਬਾਕੜੀ ਭੰਨ-ਭੰਨ ਕੇ ਉਹਦੇ ਪੋਟੇ ਵੀ ਰਹਿ ਗਏ ਸਨ। ਪਿਛਲੇ ਅੰਦਰ ਦਾ ਮੂੰਹ ਝੰਮ-ਝੰਮ ਪਿਆ ਕਰਦਾ ਸੀ, ਜਿਹਦੇ ਵਿੱਚ ਉਹਨੇ ਪੂਰੋ ਦੇ ਦਾਜ ਲਈ ਪਿੱਤਲ ਦੇ ਪੂਰੇ ਇਕਵੰਜਾ ਭਾਂਡੇ ਜੋੜੇ ਸਨ। ਉਹਨਾਂ ਦਿਨਾਂ ਵਿੱਚ ਪਿੰਡਾਂ ਅੰਦਰ ਕਰੋਸ਼ੀਏ ਦਾ ਕੰਮ ਬੜਾ ਮਸ਼ਹੂਰ ਸੀ। ਪੂਰੋ ਨੇ ਕਰੋਸ਼ੀਏ ਦੀਆਂ ਟਿੱਕੀਆਂ ਜੋੜ-ਜੋੜ ਕੇ ਪਲੰਘ ਦੀ ਪੂਰੀ ਚਾਦਰ ਬਣਾਈ ਸੀਗੀ। ਦਸੂਤੀ ਦੀਆਂ ਤੰਦਾਂ ਗਿਣ-ਗਿਣ ਕੇ ਚੁਣਕਰੇ ਫੁੱਲ ਪਾਣੇ ਸਿੱਖੇ ਸਨ ਤੇ ਆਪਣੇ ਹੱਥੀਂ ਆਪਣੇ ਦਾਜ ਲਈ ਡੱਲੂ ਤੇ ਮੂੜੇ ਬਣਾਏ ਸਨ। ਇੱਕ ਦਿਨ ਪਾਲਕ ਦੇ ਕੂਲੇ-ਕੂਲੇ ਪੱਤਰ ਤੋੜ ਕੇ ਪੂਰੋ ਨੇ ਸਾਗ ਚੀਰਿਆ। ਉਸ ਦੀ ਮਾਂ ਸੂਤੜੀ ਦੀ ਉਣੀ ਹੋਈ ਪੀੜ੍ਹੀ ਉੱਤੇ ਬਹਿ ਕੇ ਆਪਣੇ ਮੁੰਡੇ ਨੂੰ ਦੁੱਧ ਦਿੰਦੀ ਪਈ ਸੀ। ਪੂਰੋ ਨੇ ਕਾੜ੍ਹਨੀ ਨੂੰ ਵਾਣ ਦੇ ਛੋਟੇ ਜਿਹੇ ਗੁੱਛੇ ਨਾਲ ਚੰਗੀ ਤਰ੍ਹਾਂ ਕੂਚਿਆ, ਫਿਰ ਸਾਗ ਨੂੰ ਦੋ ਪਾਣੀਆਂ ਨਾਲ ਧੋ ਕੇ ਵਿੱਚ ਛੋਲਿਆਂ ਦੀ ਦਾਲ ਰਲਾ ਕੇ ਕਾੜ੍ਹਨੀ ਨੂੰ ਮੂੰਹੋਂ ਮੂੰਹ ਭਰ ਦਿੱਤਾ ਸੀਗਾ। ਭੜੋਲੀ ਦੀ ਮੱਠੀ ਅੱਗ ਉੱਤੇ ਦੁੱਧ ਕੜ੍ਹਨਾ ਪਿਆ ਹੋਇਆ ਸੀਗਾ। ਉਸ ਨੇ ਚੁੱਲ੍ਹੇ ਵਿੱਚ ਦੋ ਚਾਰ ਛੰਡੇ ਛੋਡੇ ਲਾਹ ਕੇ ਸਾਗ ਜਾ ਧਰਿਆ ਸੀਗਾ। ਉਸ ਦਾ ਕਾਜ ਹੁਣ ਉੱਕਾ ਨੇੜੇ ਆ ਗਿਆ ਸੀਗਾ। ਉਸ ਦੀ ਮਾਂ ਨੂੰ ਉਡੀਕ ਸੀਗੀ, ਭਾਵੇਂ ਅੱਜ ਭਲਕੇ ਉਸ ਦੇ ਸਹੁਰਿਆਂ ਤੋਂ ਕੋਈ ਮੇਚਾ ਲੈਣ ਹੀ ਆ ਜਾਵੇ। ਉਸ ਦੀ ਮਾਂ ਕਹਿੰਦੀ ਹੁੰਦੀ ਸੀਗੀ, ਉਹ ਕਿੱਡੀ ਸੁਨੱਖੀ ਧੀ ਸੀ, ਰੋਟੀ ਟੁੱਕਰ ਤਾਂ ਉਹ ਵਿਹੜੇ ਵਿੱਚ ਭੌਂਦੀ ਚੋਂਦੀ ਹੀ ਕਰ ਛੱਡਦੀ ਸੀ। ਉਸ ਦੀਆਂ ਸਹੇਲੀਆਂ ਆਖਦੀਆਂ ਸਨ, ਉਹਨਾਂ ਨੂੰ ਜਵਾਨੀ ਵੀ ਤਾਂ ਹਾੜ ਕੇ ਹੀ ਚੜ੍ਹੀ ਸੀਗੀ। ਉਸ ਦੇ ਗੋਰੇ ਨਿਸ਼ੋਹ ਮੂੰਹ ਉੱਤੋਂ ਅੱਖੀਆਂ ਤਿਲਕ-ਤਿਲਕ ਪੈਂਦੀਆਂ ਸਨ। ਉਸ ਦੀ ਮਾਂ ਨੇ ਇੱਕ ਹਿਰਸ ਨਾਲ ਉਹਦੇ ਵੱਲ ਤੱਕਿਆ। ਸ਼ਾਇਦ ਉਹ ਸੋਚਦੀ ਸੀ ਕਿ ਉਹ ਹੁਣ ਸਹੁਰੇ ਤੁਰ ਜਾਵੇਗੀ ਤੇ ਉਸ ਦਾ ਪੇਕਾ ਘਰ ਭਾਂ-ਭਾਂ ਕਰੇਗਾ। ਉਹ ਆਪਣੀ ਮਾਂ ਦੀ ਸੱਜੀ ਬਾਂਹ ਸੀ। ਮਾਂ ਦੀਆਂ ਅੱਖਾਂ ਵਿੱਚ ਗਲੇਡੂ ਭਰ ਆਏ ਸਨ। ਹਰ ਇੱਕ ਧੀ ਦੀ ਮਾਂ ਨੂੰ ਰੋਣਾ ਪੈਂਦਾ ਆ। ਬੈਠੀ-ਬੈਠੀ ਉਸ ਦੀ ਮਾਂ ਗਾਉਣ ਲੱਗ ਪਈ ਸੀਗੀ। ਲਾਵੀਂ ਤੇ ਲਾਵੀਂ ਨੀ ਕਲੇਜੇ ਦੇ ਨਾਲ ਮਾਏ, ਦੱਸੀਂ ਤੇ ਦੱਸੀਂ ਇੱਕ ਬਾਤ ਨੀ, ਬਾਤਾਂ ਤੇ ਲੰਮੀਆਂ ਨੀ, ਧੀਆਂ ਕਿਉਂ ਜੰਮੀਆਂ ਨੀ, ਅੱਜ ਵਿਛੋੜੇ ਵਾਲੀ ਰਾਤ ਨੀ। ਉਸ ਦੀ ਮਾਂ ਦਾ ਗਲ ਗੱਚ ਡੁੱਲ੍ਹ ਪਿਆ ਸੀਗਾ। ਉਹ ਚੌਂਕੇ ਦੇ ਨਿੱਕੇ-ਨਿੱਕੇ ਕੰਮ ਸਾਂਭਦੀ ਸਿਰਕਦੀ ਮਾਂ ਦੀ ਆਵਾਜ਼ ਸੁਣਦੀ ਪਈ ਸੀ। ਉਸ ਨੂੰ ਵਿਛੋੜੇ ਦਾ ਇੱਕ ਹੌਲ ਪਿਆ। ਉਸ ਦੀ ਮਾਂ ਅੱਗੋਂ ਫੇਰ ਗਾਉਣ ਲੱਗ ਪਈ ਸੀਗੀ। ਚਰਖਾ ਜੋ ਡਾਹੁੰਦੀ ਆਂ ਮੈਂ, ਛੋਪੇ ਜੋ ਪਾਉਂਦੀ ਆਂ ਮੈਂ, ਪੀੜ੍ਹੀਆਂ 'ਤੇ ਵਾਲੇ ਮੇਰੇ ਖੇਸ ਨੀ, ਪੁੱਤਰਾਂ ਨੂੰ ਦਿੱਤੇ ਉੱਚੇ ਮਹਿਲ ਤੇ ਮਾੜੀਆਂ, ਧੀਆਂ ਨੂੰ ਦਿੱਤਾ ਪਰਦੇਸ ਨੀ। ਉਹ ਭਿੱਜੀ ਭੱਜੀ ਆ ਕੇ ਮਾਂ ਦੇ ਗੋਡੇ ਨਾਲ ਲੱਗ ਗਈ ਸੀਗੀ। ਮਾਵਾਂ ਤੇ ਧੀਆਂ ਦੋਵੇਂ ਰੋ ਪਈਆਂ। ਹਰ ਧੀ ਦੀ ਜਵਾਨੀ ਉਹਨੂੰ ਮਾਂ ਦੇ ਕੋਲੋਂ ਨਿਖੇੜ ਦਿੰਦੀ ਹੈ। ਮਾਂ ਨੇ ਜੀਅ ਧਰਿਆ ਧੀ ਦੀ ਕੰਡ ਉੱਤੇ ਪਿਆਰ ਦਿੱਤਾ ਸੀਗਾ। ਲੌਢੇ ਵੇਲੇ ਦਾ ਹਨੇਰਾ ਉਹਨਾਂ ਦੇ ਵਿਹੜੇ ਵਿੱਚ ਵੀ ਉਤਰ ਪਿਆ ਸੀਗਾ। ਮਾਂ ਨੂੰ ਯਾਦ ਆਇਆ, ਅੱਜ ਦੂਜੇ ਥਾਂ ਚਾੜ੍ਹਨ ਨੂੰ ਘਰ ਵਿੱਚ ਕੁਝ ਨਹੀਂ ਸੀਗਾ ਤੇ ਖੌਰੇ ਪੂਰੋ ਦੇ ਸਹੁਰਿਆਂ ਕੋਈ ਬੰਦਾ ਆਉਂਦਾ ਹੋਵੇ। ਪੂਰੋ ਨੂੰ ਉਹਦੀ ਮਾਂ ਨੇ ਆਖਿਆ ਕਿ ਨਿੱਕੀ ਭੈਣ ਨੂੰ ਉਂਗਲੀ ਲਾ ਕੇ ਉਹ ਨਾਲ ਦੇ ਖੇਤਾਂ ਵਿੱਚੋਂ ਚਾਰ ਭਿੰਡੀਆਂ ਹੀ ਤੋੜ ਲਿਆਵੇ ਤੇ ਮਾਂ ਨੇ ਕਿਹਾ ਕਿ ਚੌਲਾਂ ਦੀ ਮੁੱਠ ਤੇ ਗੁੜ ਦੀ ਭੇਲੀ ਪਾ ਕੇ ਉਹ ਮਿੱਠੇ ਚੌਲ ਵੀ ਰਿੰਨ੍ਹ ਛੱਡੇ। ਪੂਰੋ ਦਾ ਦਿਲ ਵੀ ਅੱਜ ਹੁਸੜ-ਹੁਸੜ ਪੈਂਦਾ ਸੀਗਾ। ਉਸ ਨੇ ਆਪਣੀ ਨਿੱਕੀ ਭੈਣ ਨੂੰ ਨਾਲ ਲਿਆ ਤੇ ਬਾਹਰ ਤੁਰ ਪਈ। ਉਸ ਨੇ ਭਿੰਡੀਆਂ ਤੋੜੀਆਂ, ਦੋ ਚਾਰ ਮੋਗਰੇ ਤੋੜੇ ਤੇ ਪਿਛਲੇ ਪੈਰੀਂ ਨਿੱਕੀ ਭੈਣ ਨੂੰ ਨਾਲ ਲੈ ਕੇ ਘਰ ਵੱਲ ਪਰਤ ਪਈ ਸੀਗੀ। ਜਾਂਦੀ ਵਾਰ ਉਸ ਨੂੰ ਸਿਰਫ਼ ਇੱਕ ਖ਼ਿਆਲ ਸੀ ਆਉਂਦਾ ਸੀ ਰਿਹਾ ਕਿ ਬਈ ਹੁਣ ਉਹ ਆਪਣੀ ਮਾਂ ਨਾਲੋਂ ਨਿੱਖੜ ਜਾਵੇਗੀ, ਆਪਣੀਆਂ ਭੈਣਾਂ ਨਾਲੋਂ ਵਿਛੜ ਜਾਵੇਗੀ, ਆਪਣੇ ਨਵੇਂ ਜੰਮੇ ਵੀਰ ਕੋਲੋਂ ਦੂਰ ਤੁਰ ਜਾਵੇਗੀ। ਆਉਂਦੀ ਵਾਰੀ ਉਸ ਨੂੰ ਜਿਵੇਂ ਕੋਈ ਧੱਕਾ ਵੱਜਦਾ ਆ। ਇੱਕ ਖ਼ਿਆਲ ਆਇਆ, ਜਾ ਜਾਂਦਗੇ, ਭਾਵੇਂ ਇੱਥੇ ਰਸ਼ੀਦਾ ਹੀ ਮਿਲ ਪਵੇ। ਉਸ ਨੇ ਪਰ ਤਿੱਖੇ-ਤਿੱਖੇ ਕਰ ਦਿੱਤੇ ਸੀਗੇ। ਪੂਰੋ, ਨੱਸਣੀ ਕਿਉਂ ਪਈ ਏਂ? ਉਸ ਦੀ ਨਿੱਕੀ ਭੈਣ ਨੂੰ ਸਾਹ ਚੜ੍ਹਿਆ ਹੋਇਆ ਸੀਗਾ। ਪੂਰੋ ਦੀ ਪਿੱਠ ਵੱਲੋਂ ਭੱਜਦੀ-ਭੱਜਦੀ ਇੱਕ ਘੋੜੀ ਆਈ। ਉਹ ਅਜੇ ਡੰਡੀ ਤੋਂ ਇੱਕ ਪਾਸੇ ਵੀ ਨਹੀਂ ਸੀ ਲੱਥੀ ਕਿ ਖ਼ਬਰ ਨਹੀਂ ਘੋੜੀ ਕਿ ਘੋੜਾ, ਘੋੜੀ ਦਾ ਸਵਾਰ ਪੂਰੋ ਦੇ ਸੱਜੇ ਮੋਢੇ ਨਾਲ ਵੱਜਾ ਸੀਗਾ। ਪੂਰੋ ਜਿਵੇਂ ਉੱਕਾ-ਪੁੱਕਾ ਡਿੱਗਣ ਹੀ ਲੱਗੀ ਸੀਗੀ ਕਿ ਉਸ ਨੂੰ ਕਿਸੇ ਮੋਢੇ ਤੋਂ ਧਰੂ ਕੇ ਘੋੜੀ ਉੱਤੇ ਸੁੱਟ ਲਿਆ ਸੀਗਾ। ਉਸ ਦੀਆਂ ਚੀਕਾਂ ਉੱਡਦੀ ਹੋਈ ਘੋੜੀ ਨਾਲ ਪਲੋ-ਪਲੀ ਦੂਰ ਚਲੀਆਂ ਗਈਆਂ। ਉਸ ਦੀ ਭੈਣ ਕੰਬਦੀ ਦੀ ਕੰਬਦੀ ਰਹਿ ਗਈ ਸੀਗੀ। ਪਤਾ ਨਹੀਂ ਉਹ ਘੋੜੀ ਕਿੱਥੋਂ ਆਈ ਸੀਗੀ, ਪਤਾ ਨਹੀਂ ਉਹਦਾ ਸਵਾਰ ਕੌਣ ਸੀ, ਪਤਾ ਨਹੀਂ।
ਘੋੜੀ ਕਿੰਨਾ ਕੁ ਚਿਰ ਭੱਜਦੀ ਰਹੀ ਸੀਗੀ। ਪੂਰੋ ਬੇਸੁਰਤ ਹੋ ਗਈ। ਉਸ ਨੂੰ ਜਦੋਂ ਹੋਸ਼ ਆਈ, ਉਹ ਚੌਂ ਕੰਧਾਂ ਦੇ ਅੰਦਰ ਬੰਦ ਬੂਹੇ ਵਾਲੇ ਇੱਕ ਕੋਠੇ ਵਿੱਚ ਮੰਜੀ ਉੱਤੇ ਪਈ ਸੀਗੀ। ਉਸ ਨੂੰ ਸਭੋ ਕੁਝ ਯਾਦ ਆਇਆ। ਉਸ ਨੇ ਕੰਧਾਂ ਨਾਲ ਮੱਥਾ ਭੰਨਿਆ, ਉਸ ਨੇ ਬੂਹੇ ਨਾਲ ਮੱਥਾ ਭੰਨਿਆ। ਹਾਰੀ ਹੁੱਟੀ ਉਹ ਮੰਜੀ 'ਤੇ ਢਹਿ ਪਈ ਸੀ। ਫੇਰ ਬੇਸੁਰਤ ਹੋ ਗਈ ਸੀ। ਉਸ ਨੂੰ ਜਦੋਂ ਸੁਰਤ ਆਈ, ਕੋਈ ਉਸ ਦੇ ਸਿਰ ਵਿੱਚ ਤੱਤਾ ਘਿਓ ਪਿਆ ਝੱਸਦਾ ਸੀਗਾ। ਉਸ ਨੂੰ ਇੱਕ ਵਾਰ ਤਾਂ ਖ਼ਿਆਲ ਆਇਆ, ਖੌਰੇ ਉਹਦੀ ਮਾਂ ਉਹਦੀ ਸਰਹਾਂਦੀ ਬੈਠੀ ਹੋਈ ਏ ਤੇ ਉਸ ਨੂੰ ਪੰਜੇ ਭੱਠ ਬੁਖ਼ਾਰ ਚੜ੍ਹਿਆ ਹੋਇਆ ਸੀਗਾ। "ਮਾਂ ਨੀ," ਉਸ ਦੇ ਮੂੰਹੋਂ ਨਿਕਲਿਆ ਸੀਗਾ, "ਮੇਰੀ ਕੀਤੀ ਮਾਫ਼ ਕਰ ਦੇ ਤੇ ਇੱਕ ਵਾਰ ਸੁਰਤ ਕਰ ਪੂਰੋ," ਕਿਸੇ ਸਿਰਹਾਂਦੀ ਵੱਲੋਂ ਆਖਿਆ ਸੀਗਾ। ਤਾਪ ਨਾਲ ਹੂੰਗਦੀ ਪੂਰੋ ਨੇ ਸਿਰ ਚੱਕ ਕੇ ਦੇਖਿਆ, ਰਸ਼ੀਦਾ ਉਹਦੀ ਸਰਹਾਂਦੀ ਬੈਠਾ ਸੀ। ਪੂਰੋ ਦੀ ਇੱਕੋ ਚੀਕ ਨਿਕਲੀ ਤੇ ਉਹ ਗਸ਼ ਖਾ ਗਈ ਸੀ। ਉਸ ਨੇ ਦੇਖਿਆ, ਕਾਲੀ ਜੱਤ ਵਾਲਾ ਇੱਕ ਰਿੱਛ ਉਹਦੇ ਵਾਲਾਂ ਵਿੱਚ ਆਪਣੇ ਪੌਂਚੇ ਪਿਆ ਫੇਰਦਾ ਸੀਗਾ। ਉਹ ਇੱਕ ਗੁਫ਼ਾ ਵਿੱਚ ਡੱਕੀ ਹੋਈ ਸੀਗੀ। ਉਹ ਸੁੰਗੜਦੀ ਪਈ ਜਾਂਦੀ ਸੀ। ਰਿੱਛ ਫੈਲਦਾ ਜਾਂਦਾ ਸੀਗਾ। ਰਿੱਛ ਨੇ ਆਪਣੀਆਂ ਜੱਤ ਵਾਲੀਆਂ ਬਾਹਾਂ ਵਿੱਚ ਉਸ ਨੂੰ ਵਲ੍ਹੇਟ ਲਿਆ ਸੀਗਾ। ਉਸ ਨੇ ਅੱਖਾਂ ਪਾੜ-ਪਾੜ ਕੇ ਦੇਖਿਆ, ਕੋਈ ਉਹਦੇ ਪੈਰਾਂ ਦੀਆਂ ਤਲੀਆਂ ਝੱਸ ਰਿਹਾ ਸੀਗਾ। ਫੇਰ ਕਿਸੇ ਨੇ ਉਹਦੇ ਮੋਢੇ ਨੱਪੇ, ਫੇਰ ਕਿਸੇ ਨੇ ਪਾਣੀ ਦੀਆਂ ਚੂਲੀਆਂ ਉਹਦੇ ਮੂੰਹ ਵਿੱਚ ਪਾਈਆਂ। ਰਿੱਛ ਦੀ ਗੁਫ਼ਾ ਕਿ ਰਸ਼ੀਦੇ ਦਾ ਘਰ, ਪੂਰੋ ਦੇ ਸਿਰ ਨੂੰ ਚੱਕਰ ਪਏ ਆਉਂਦੇ ਸਨ। ਫੇਰ ਖੌਰੇ ਉਹ ਸੌਂ ਗਈ। ਉਸ ਨੂੰ ਆਪਣੀ ਮਾਂ, ਆਪਣਾ ਪਿੰਡ ਸਭੋ ਕੁਝ ਯਾਦ ਸੀਗਾ। ਉਂਜ ਉਸ ਨੂੰ ਜਾਪਦਾ ਸੀਗਾ ਕਿ ਇਸ ਗੁਫ਼ਾ ਵਿੱਚ ਪਿਆ-ਪਿਆ ਉਹਨੂੰ ਵਰ੍ਹੇ ਹੋ ਗਏ ਸਨ। ਰਸ਼ੀਦੇ ਦੀ ਸ਼ਕਲ ਦੇਖਣ ਦੀ ਉਹਨੂੰ ਆਦਤ ਹੋ ਗਈ ਸੀ। ਨਾ ਰਸ਼ੀਦੇ ਨੇ ਉਸ ਨੂੰ ਕਦੇ ਕੁਝ ਕਿਹਾ ਸੀਗਾ, ਨਾ ਉਸ ਨੇ ਕਦੇ ਰਸ਼ੀਦੇ ਨੂੰ ਬੁਲਾਇਆ ਸੀ। ਸੁੱਤੀ ਪਈ ਦੇ ਮੂੰਹ ਵਿੱਚ ਰਸ਼ੀਦਾ ਤੱਤੇ ਕੀਤੇ ਹੋਏ ਗੁੜ ਤੇ ਘਿਓ ਦੇ ਚਮਚੇ ਪਾਉਂਦਾ ਸੀਗਾ। ਕਦੇ ਕੁਝ ਉਸ ਦੇ ਅੰਦਰ ਲੰਘ ਜਾਂਦਾ ਸੀ ਤੇ ਕਦੇ ਉਹ ਥੁੱਕ ਛੱਡਦੀ ਸੀ। ਫਿਰ ਉਸ ਨੇ ਹੌਸਲਾ ਕਰਕੇ ਕੰਧ ਨਾਲ ਪਿੱਠ ਜੋੜੀ ਤੇ ਮੰਜੇ ਉੱਤੇ ਬਹਿ ਗਈ ਸੀਗੀ। "ਮੈਂ ਕਿੱਥੇ ਹਾਂ?" ਉਸ ਨੇ ਪੁੱਛਿਆ। "ਮੇਰੇ ਕੋਲ।" ਰਸ਼ੀਦਾ ਮੰਜੇ ਦੇ ਸਾਹਮਣੇ ਲੱਕੜੀ ਦੇ ਇੱਕ ਸਟੂਲ ਉੱਤੇ ਬੈਠਾ ਹੋਇਆ ਸੀਗਾ। ਰਸ਼ੀਦੇ ਦਾ ਮੂੰਹ ਨੀਵਾਂ ਸੀਗਾ। ਅੱਜ ਰਸ਼ੀਦੇ ਦੀਆਂ ਅੱਖਾਂ ਪਾਟ-ਪਾਟ ਕੇ ਪੂਰੋ ਦੇ ਮੂੰਹ ਉੱਤੇ ਨਹੀਂ ਸਨ ਪੈਂਦੀਆਂ ਪਈਆਂ। "ਤੂੰ ਮੈਨੂੰ ਇੱਥੇ ਕਿਉਂ ਆਂਦਾ ਏ?" ਪੂਰੋ ਨੂੰ ਪੁੱਛਣ ਦਾ ਜੇਰਾ ਪਿਆ। "ਫੇਰ ਕਦੀ ਦੱਸਾਂਗਾ।" ਰਸ਼ੀਦੇ ਨੇ ਇੰਨਾ ਕਿਹਾ ਤੇ ਉੱਠ ਕੇ ਬਾਹਰ ਤੁਰ ਗਿਆ ਸੀਗਾ। ਗੁੰਮਸੁੰਮ ਪੂਰੋ ਮੰਜੇ ਉੱਤੇ ਪਈ ਰਹੀ ਸੀ।